Welcome to guys, ਸਵਾਗਤ ਹੈ ਤੁਹਾਡਾ ਆਪਣੇ ਇੱਕ ਹੋਰ ਨਵੇਂ ਬਲੌਗ 'ਚ। ਆਈ ਹੋ ਮਿੱਤਰੋ ਸਾਰੇ ਘੈਂਟ ਹੋਊਗੇ, ਆਪਾਂ ਵੀ ਪੂਰੇ ਘੈਂਟ। ਤੇ ਮਿੱਤਰੋ ਅੱਜ ਚੱਲਿਆ ਸ਼੍ਰੀ ਚਮਕੌਰ ਸਾਹਿਬ ਨੂੰ ਤੇ ਲਿਟਲ ਬੁਆਏ ਕੱਢ ਲਿਆ ਮਿੱਤਰੋ, ਮੁੰਡੇ ਵੀ ਪਹੁੰਚ ਗਏ ਸਾਰੇ ਤੇ ਰੀਲਾਂ ਬਣਾਉਣ ਲੱਗੇ ਹੋਏ ਆ। ਬਣਾ ਲਓ ਬਣਾ ਲਓ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ ਸਿਰਪਾ ਬਾਈ ਦਮਾਲਾ ਚਾਹੀਦਾ, ਠੀਕ ਹੈ। ਤੁਹਾਨੂੰ ਪਤਾ ਕਿਹੜੇ ਦਿਨਾਂ ਤੇ ਤਿਆਰ ਹੋ ਗਏ ਬਾਈ ਮੁੰਡੇ। ਆ ਵੀ ਹੋ ਗਿਆ ਚੋਬਰ ਤਿਆਰ ਤੇ ਇਹਨੇ ਮੁੰਡੇ ਨੇ ਜਾਣਾ ਨਹੀਂ, ਕਹਿੰਦਾ ਕੰਮ ਹੈ। ਤੇ ਆਪਾਂ ਨੇ ਰਾਸਤੇ 'ਚ ਤੇ ਆਪਣੇ ਦੋ ਬੈਲੀ ਹੋਰ ਹੈ ਤੇ ਆਪਾਂ ਨੇ ਸਕੰਜਾ ਜਿਹਾ ਪਾ ਲੈਣਾ ਜਿਹੜਾ ਲਿਫਟ ਨਾਲ ਜੱਕ ਹੁੰਦਾ ਏ, ਉਹ ਪਾ ਲੈਣਾ ਉੱਥੇ। ਤੇ ਹੁਣ ਚੱਲਦੇ ਆ ਇਕੱਲਾ ਲਿਟਲ ਬੁਆਏ ਲੈ ਕੇ। ਵਾਹਿਗੁਰੂ, ਚਲੋ ਚੱਲੀਏ ਮੁੰਡੇ, ਲਾ ਦਿਓ ਜਕਾਰਾ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਬੋਲੇ ਹੀ ਸੋ ਨਿਹਾਲ, ਸਤਿ ਸ੍ਰੀ ਅਕਾਲ। ਪਹੁੰਚ ਗਏ ਤੇ ਮੁੰਡਿਆਂ ਦੇ ਪਿੰਡ। ਹਾਂਜੀ ਠੀਕ ਠਾਕ ਜੇ?
ਹਾਂਜੀ ਹਾਂਜੀ ਠੀਕ ਹੈ।
ਤੇ ਪਾ ਲਿਆ ਬਾਈ ਸਕੰਜਾ ਜਿਹਾ ਪਾ ਲਿਆ ਤੇ ਬਸ ਸਕੰਜਾ ਜਿਹਾ ਵਾਲਿਆਂ ਨਾਲ ਡੰਡਾ ਲਿਆਂਦਾ ਤਾਂ ਆਪਾਂ ਤਾਂ ਫੱਟੀ ਪਾ ਲਿਆਂਦਾ ਤੇ ਨਾ ਪਿੰਨਾਂ ਪੈ ਰਹੀਆਂ, ਪਿੰਨਾਂ ਵੀ ਬਰੀਕ ਪੈਣੀਆਂ ਆਪਣੇ ਵਾਲੀਆਂ ਮੋਟੀਆਂ ਗਾਣੇ ਕੰਮ ਕੈੜਾ ਲਿਟਲ ਬੁਆਏ ਦਾ। ਤੇ ਮਿੱਤਰੋ ਬਾ ਹੁਣ ਚੱਲਦੇ ਆ ਬਾਬੂ ਕੇ ਟਾਈਮ ਬਾਹਲਾ ਹੋ ਗਿਆ, 10 ਵੱਜਣ ਵਾਲੇ।
ਹਾਂਜੀ ਹਾਂ ਬਾਬਾ ਜੀ, ਵੱਜ ਗਏ।
ਬਾ ਕੋਈ ਨਾ ਕੋਈ ਨਾ, ਤੇ ਚੱਲਦੇ ਆ।
ਇੱਧਰ ਵੀ ਕਹਿੰਦੇ ਤਿਆਰੀ ਖਿੱਚੀ ਵੀ ਆ ਮੁੰਡਿਆਂ ਨੇ।
ਤਾਂ ਮੁੰਡੇ ਵੀ ਕਹਿੰਦੇ ਐਨ ਤਿਆਰ ਹੋਈ ਫਿਰਦੇ ਆ ਉਹ। ਠੀਕ ਠਾਕ ਜੀ? ਯਾਰ ਗੁੱਲਾ ਗੱਲਾ ਜਾਂ ਮਸੀਂ ਲੋਟ ਆਇਆ ਇਹਨਾਂ ਦਾ। ਉਹ ਪਰਲਾ ਨਾ ਜਿਹੜਾ ਆਪਣੇ ਸਕੰਜਾ ਏ, ਉਹ ਜੇ ਗਲੀਆਂ ਨਾ ਉਹਦੀਆਂ ਜ਼ਿਆਦੇ ਬਰੀਕ ਹੈ। ਚਲੋ ਕੋਈ ਨਾ, ਆਏ ਗਿਆ ਫਿਰ ਲੋਟ ਦਾ ਹੀਲਾ ਤਾਂ ਕਰ ਹੀ ਲੈਂਦੇ ਆ ਪੰਜਾਬੀ। ਤੇ ਹੁਣ ਪਰਾਲੀ ਰੱਖ ਕੇ ਗੁਰਦੁਆਰਾ ਸਾਹਿਬ 'ਚ ਤੇ ਆਪਾਂ ਰੱਖ ਲਈਏ ਮੈਟ ਤੇ ਮਿੱਤਰੋ ਫਿਰ ਆਪਾਂ ਚੱਲਦੇ ਆ ਸ਼੍ਰੀ ਚਮਕੌਰ ਸਾਹਿਬ ਨੂੰ। ਤੇ ਅੱਜ ਲਾਸਟ ਦੀਵਾਨ ਹੈ ਤੇ ਬਸ ਤਿਆਰੀ ਪੂਰੀ ਯਾਰ ਆਪਣੀ ਜਾਣੇ ਦੀ।
ਉਹ ਵਧੀਆ ਲੱਗੇ ਰਹਿਣ ਦੇ।
ਉਹ ਲੱਗੇ ਰਹਿਣ ਦੇ, ਇਹ ਵੀ ਠੀਕ ਹੈ, ਗੱਦੇ ਉੱਪਰ ਰੱਖੋ ਜੂ। ਚਲੋ ਚੱਲੀਏ ਫਿਰ ਬ్రో।
ਮਿੱਤਰੋ ਕਹਿੰਦੇ ਸਾਡੇ ਡਰਾਈਵਰ ਸਾਹਿਬ ਦੀ ਕੂਹਣੀ ਵੱਜ ਗਈ ਇੱਧਰ, ਕਹਿੰਦੇ ਹੁਣ ਸੇਕ ਦੰਦਾ ਫਿਰਦਾ ਕਹਿੰਦੇ। ਹਾਂਜੀ ਕਿਹੋ ਜਿਹਾ ਫੀਲ ਹੋ ਰਿਹਾ ਮਿੱਤਰੋ? ਉਹ ਹਾਲ ਚਾਲ ਪੁੱਛ ਲਓ ਮੁੰਡਿਓ ਇੱਕ ਗੱਲਾਂ ਮੁੰਡੇ ਨੂੰ। ਹਾਂਜੀ ਕਿਹੋ ਜਿਹਾ ਫੀਲ ਹੋ ਰਿਹਾ?
ਸਵਾਦ ਆਉਂਦਾ ਕਹਿੰਦਾ।
ਕਹਿੰਦਾ ਸਵਾਦ ਆਉਂਦਾ ਇੱਕ ਆਏ। ਤੂੰ ਕੀ ਦੇਖਦਾ ਵੀਰ? ਨਾ ਨਾ ਦੇਖਣਾ ਨਹੀਂ, ਨਜ਼ਰ ਨਾ ਲਾ ਦੀ।
ਗੱਦੇ ਰੱਖ ਲਏ ਆ ਤੇ ਮੁੰਡੇ ਬੈਠ ਵੀ ਗਏ, ਕਹਿੰਦੇ ਸਵਾਦ ਹੈ ਗੱਡਿਆਂ ਵਾਲਾ ਦਾ। ਤੇ ਬਾ ਹੁਣ ਚੱਲਦੇ ਆ, ਚੱਲੀਏ। ਲਾ ਦੋ ਜਕਾਰਾ ਲਾ ਦੋ। ਸਤਿ ਸ਼੍ਰੀ ਅਕਾਲ। ਤੇ ਆ ਮੁੰਡਾ ਕਿਆ ਹੋ ਗਿਆ?
ਇੱਧਰੋਂ ਕੇ ਬਹਿ ਜਾਈਏ।
ਬਾ ਠੀਕ ਹੈ ਠੀਕ ਹੈ। ਤੇ ਆ ਮੁੰਡਾ ਕਹਿੰਦਾ ਮੈਂ ਪਿੱਛੇ ਹੋ ਚੱਲਿਆ, ਕਿਆ ਗੱਲ ਬਾਈ ਆ?
ਪਿੱਛੇ ਮੇਰਾ ਦੋਸਤ
ਠੀਕ ਹੈ ਠੀਕ ਹੈ, ਬੈਠੋ ਬੈਠੋ, ਚਲੋ ਚੱਲੀਏ। ਹੋ ਜਾ ਪਿੱਛੇ ਨੂੰ ਓਏ। ਰੋਗੇ ਦੇ ਰਾਸ ਦੇ ਨਾਲ ਚਾਹ, ਮੁੰਡੇ ਚਾਹ ਲਿਆਉਂਦੇ ਫਿਰਦੇ, ਕਹਿੰਦੇ ਬਾਹਲੀ ਲੋਡ ਕਰ ਲਿਆ। ਚੱਲ ਕੋਈ ਨਾ, ਉਹ ਰਸ ਲਿਆ ਦੇ ਥੋੜੇ ਜਿਹੇ ਹੋਰ ਯਾਰ। ਅੱਗੇ ਇੱਧਰ ਕਹਿੰਦਾ ਬਿਸਕੁਟ ਲੰਗਰ ਦੇ ਰੁਕ ਗਏ ਤੇ ਬਿਸਕੁਟ ਇੱਧਰ ਬੰਦੇ ਸਾਡੇ ਚਾਹ ਚੂ ਛੱਡਦੇ ਨਹੀਂ, ਹਲੇ 500 ਮੀਟਰ ਨਹੀਂ ਆਏ ਕਹਿੰਦੇ ਰੋਕੋ ਹੈ। ਚੱਲ ਕੋਈ ਨਾ ਯਾਰ, ਤੇ ਲੰਗਰ ਬੰਦੇ ਕਹਿੰਦੇ ਰੋਕੋ ਲੰਗਰਾਂ ਦੇ। ਤੇ ਪਕੌੜਿਆਂ ਦੀ ਇੱਛਾ ਪੂਰੀ ਹੋ ਗਈ ਹੈ ਨਾ ਆਹ ਬੰਦਿਆਂ ਨੂੰ ਸਾਡੇ ਨੂੰ ਬਾਹਲੀ ਗਾਲੀ ਦੀ ਪਿੱਛੇ ਵਾਲੇ ਨੂੰ ਵੀ ਕਹਿੰਦੇ ਪਕੌੜਿਆਂ ਦੇ ਲੰਗਰ ਬਾਰ ਰੋਕਿਓ।
ਪੂਰੀ ਹੋ
ਤੇ ਬਾਬੇ ਦੀ ਮਿਹਰ ਨਾਲ ਪਕੌੜਿਆਂ ਦੀ ਇੱਛਾ ਪੂਰੀ ਹੋ ਗਈ। ਕਿੰਨੇ ਕਿਲੋਮੀਟਰ ਰਹਿ ਗਿਆ?
ਬਾ ਕਿਲੋਮੀਟਰ ਰਹਿ ਗਿਆ।
ਬਾ ਠੀਕ ਆ। ਉਹ ਪਹੁੰਚ ਗਏ ਗੁਰਦੁਆਰਾ ਸ੍ਰੀ ਚਮਕੌਰ ਸਾਹਿਬ। ਤੇ ਯਾਰ ਜਗ੍ਹਾ ਨਹੀਂ ਮਿਲਦੀ ਹੈ ਨਾ ਕਿਤੇ ਲਾਉਣੇ ਨੂੰ ਕੋਲ ਜੇ, ਸਾਰੇ ਕਿਤੇ ਉਹ ਨਗਰ ਕੀਰਤਨ ਨਿਕਲ ਰਿਹਾ ਹੈ ਕਹਿੰਦੇ। ਬਾਕੀ ਇੱਥੇ ਲੰਗਰ ਕੋਲ ਲਾਤਾ ਇਹਨੇ। ਦੇਖਦੇ ਆ ਉਹ ਮੁੰਡੇ ਗਏ ਤਾਂ ਹੈ ਪੁੱਛਣਾ, ਉਹ ਗੇਟ ਨੂੰ ਜੇ ਕੱਢ ਦੂਵੇ। ਹਾਂ ਠੀਕ ਹੈ, ਪਕੌੜੇ ਖਾ ਕੇ ਓਕੇ ਆ ਹੁਣ ਤੁਸੀਂ ਆ। ਬਾ ਠੀਕ ਹੈ, ਮੱਥਾ ਟੇਕ ਲਿਓ ਹੁਣ, ਠੀਕ ਹੈ।
ਤੇ tractor ਬਹੁਤ ਖੜੇ ਤੇ ਕਹਿੰਦੇ, ਤਾਂ ਕਰਕੇ ਹੁਣ ਆਪਾਂ ਨੂੰ ਪਰਾਂ ਜਾਣਾ ਪਿਆ। ਕਹਿੰਦੇ ਮੁੰਡੇ ਕਹਿੰਦੇ ਬਾਈ ਉਰੇ ਦੂਰ ਬਹੁਤ ਪੈ ਜਾਣਾ ਕਹਿੰਦੇ, ਨਾਲੇ tractor ਬਾਈ ਆਪਾਂ ਇਕੱਲੇ ਤੈਨੂੰ ਪਤਾ ਛੱਡ ਕੇ ਜਾ ਨਹੀਂ ਸਕਦੇ ਕਿ ਨਹੀਂ ਮਿੱਤਰੋ। ਕਹਿੰਦਾ ਬਾਕੀ ਤੁਸੀਂ ਜੁੜੇ ਰਹੋ ਜੀ ਬਲੌਗ ਦੇ ਨਾਲ।
ਮਿੱਤਰੋ ਪਹੁੰਚ ਗਏ ਤੇ ਬੰਦੇ ਸਾਡੇ ਤਿੰਨ ਅਸੀਂ ਭੇਜਤੇ ਮੱਥਾ ਟੇਕਣ। ਇੱਧਰ ਚੈੱਕ ਕਰੋ, ਨਿਹੰਗ ਸਿੰਘ ਜਾਂਦੇ ਘੋੜਿਆਂ ਤੇ। ਚੱਲੇ ਤੁਸੀਂ ਵੀ ਚੱਲ ਜਾਓ ਕੋਈ ਨਾ। ਇੱਧਰ ਇਹਨੇ ਬੇਲਪੁਰੀਆਂ। ਕਿਉਂ ਮੁੰਡਿਆ ਗਰਮੀ ਲੱਗਦੀ?
ਗਰਮੀ ਬਹੁਤ।
ਗਰਮੀ ਬਹੁਤ ਹੈ, ਚੱਲ ਕੋਈ ਨਾ। ਪਹਿਲਾਂ ਇਹ ਟੇਕ ਆਵੇ ਯਾਰ ਮੱਥਾ, ਟੇਕ ਲਿਟਲ ਬੁਆਏ ਕੋਲ ਵੀ ਯਾਰ ਖੜਨਾ ਪੈਂਦਾ। ਆਪਾਂ ਵੀ ਆ ਗਏ ਮੱਥਾ ਟੇਕਣ। ਉੱਥੇ ਯਾਰ ਲਾ ਕੇ tractor ਖੜਾ ਤਾ, ਉਹਦੇ ਪਾ ਮੁੰਡੇ ਬੈਠੇ ਤੇ ਉਹ ਬਿਠਾ ਲਿਆ ਅਸੀਂ। ਸਾਰੇ ਬੰਦੇ ਸਾਡੇ ਫੋਨ ਨਹੀਂ ਚੱਕਦੇ, ਕਿਸੇ ਦਾ ਮਿਲਦਾ ਨਹੀਂ। ਫਿਰ ਅਸੀਂ ਕਿਹਾ ਅਸੀਂ ਵੀ ਟੇਕ ਆਉਂਦੇ ਆ ਗੁਰਦੁਆਰਾ ਸ਼੍ਰੀ ਕੱਚੀ ਗੜੀ ਸਾਹਿਬ। ਤੇ ਹੁਣ ਲਾਈਨ 'ਚ ਲੱਗ ਕੇ ਮੱਥਾ ਟੇਕ ਲਈਏ ਪਹਿਲਾਂ, ਤੇ ਕਰ ਲਓ ਦਰਸ਼ਨ ਤੁਸੀਂ ਮਿੱਤਰੋ। ਨਗਰ ਕੀਰਤਨ ਤਾਂ ਲੰਘ ਲਿਆ। ਨਿਸ਼ਾਨ ਸਾਹਿਬ ਬਾਬਾ ਜੀ ਆ ਗਏ।
ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਿ ਸ਼੍ਰੀ ਅਕਾਲ।
ਐਵੇਂ ਤੇ ਆਪਾਂ ਕਹਿੰਦਾ ਤਾੜੀ ਸਾਹਿਬ ਗੁਰਦੁਆਰਾ, ਉਹਦੇ ਪਿੱਛੇ ਦੇਖੋ ਨਿਹੰਗਾਂ ਨੇ ਲਾਈ ਵੀ ਆ ਕਹਿੰਦੇ ਮਿੱਤਰੋ, ਕਹਿੰਦੇ ਘੋੜਿਆਂ ਦੀ ਉਹ ਹੋ ਰਿਹਾ ਹੁਣ ਅੱਜ ਸਟਾਰਟ ਘੋੜਿਆਂ ਦੀ ਦੌੜ ਜੀ। ਦੇਖੋ ਤੁਸੀਂ ਚੈੱਕ ਕਰੋ ਘੋੜਾ ਬਾਈ, ਦੇਖੋ ਬਾਈ ਪਿਆਰ ਸੰਗਤਾਂ ਦਾ, ਕਿੰਨੀ ਸੰਗਤ ਪਹੁੰਚੀ ਵੀ ਹੈ ਦੇਖਣ ਮਿੱਤਰੋ। ਇੱਕ ਗੱਲਾਂ ਤੁਸੀਂ ਚੈੱਕ ਕਰੋ ਬਾਈ, ਦੇਖੋ ਘੋੜਿਆਂ ਨਾਲ ਜਿਹਨਾਂ ਨੂੰ ਪਿਆਰ ਹੈ ਕਹਿੰਦੇ, ਕਹਿੰਦਾ ਸ਼ੁਰੂ ਤੇ ਉਹ ਹੈ ਜਿਹਨੂੰ ਹੈਗਾ। ਇੱਧਰ ਗੁਰਦੁਆਰਾ ਸਾਹਿਬ ਆ, ਉੱਧਰ ਦੇਖੋ, ਉੱਧਰ ਬਾਈ ਹਾਥੀ ਵੀ ਹੈਗਾ ਆਪਣਾ ਖੜਾ, ਉਹ ਦੇਖੋ ਚੈੱਕ ਕਰੋ ਜੀ। ਬਾਈ ਕਹਿੰਦੇ ਜਿਹਨੂੰ ਮਿੱਤਰੋ ਕਹਿੰਦੇ ਬਾਬਾ ਜੀ ਲੱਗੇ ਨੇ ਤਿਆਰ ਘੋੜਾ ਕਰਨ, ਕਹਿੰਦੇ ਦੇਖੋ ਤੁਸੀਂ ਦੇਖੋ, ਜੁੜੇ ਰਹੋ ਜੀ ਬਲੌਗ ਦੇ ਨਾਲ। ਕਹਿੰਦਾ ਉੱਧਰ ਇੱਕ ਉੱਧਰ ਵੀ ਚੈੱਕ ਕਰੋ, ਕਹਿੰਦਾ ਜੀ ਦੇਖੋ ਘੋੜਾ ਉੱਧਰ ਦੇਖੋ, ਕੱਦ ਕਾਠ ਘੋੜੇ ਦਾ ਕਹਿੰਦੇ ਐਨ ਕਿੰਨਾ ਸੋਹਣਾ ਲੱਗਦਾ। ਕਹਿੰਦੇ ਜਿਨ੍ਹਾਂ ਨੂੰ ਬਾਈ ਕਿ ਪਿਆਰ ਹੁੰਦਾ ਉਹਨਾਂ ਨੂੰ ਇਹ ਪਤਾ ਹੁੰਦਾ ਇਹਨਾਂ ਦਾ ਮੁੱਲ। ਦਿਖਾਵਾਂਗੇ ਬਸ ਘੋੜਸਵਾਰੀ ਵੀ ਸਟਾਰਟ ਹੋਣੇ ਵਾਲੀ ਆ। ਔਰ ਇਹ ਕਹਿੰਦਾ ਦੇਖਿਓ ਜੀ, ਤੁਹਾਨੂੰ ਦਿਖਾਵਾਂਗੇ, ਬਲੌਗ ਨਾਲ ਜੁੜੇ ਰਹੋ ਮਿੱਤਰੋ। ਕਹਿੰਦੇ ਇੱਧਰ ਦੇਖੋ, ਇੱਧਰ ਵੀ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਕਹਿੰਦੇ ਕੰਮ ਕਾਰ। ਕਹਿੰਦੇ ਦੇਖੋ ਲੱਗੇ ਹੋਏ ਸਿੰਘ ਤਿਆਰ ਬਰ ਤਿਆਰ ਕਰਨ।
ਹੁਣ ਜਿਹੜਾ ਲਾਲ ਅਬਲਕ ਰੰਗ ਪੂਰਾ ਸਜਾਬ ਕਰ ਰਿਹਾ ਉਹ ਆਪਣਾ ਹੁਣ। ਆਹ ਲੈ, ਆਹ ਦੇਖੋ, ਇਹ ਘੋੜੇ ਨੇ ਹੁਣ ਪੂਰਾ ਚਿੱਟਾ ਰੰਗ ਹੋ ਜਾਣਾ ਇਹਦਾ ਇੱਕ ਵਾਰ ਚ। ਬਸ ਤਿਆਰੀ ਕਰ ਰਹੇ ਆ ਹੁਣ, 1 ਵਜੇ ਦਾ ਟਾਈਮ ਦੇਤਾ। ਬਾਕੀ ਤੁਹਾਨੂੰ ਦਿਖਾਉਂਦੇ ਆ, ਦੌੜਾਂ ਵੀ ਦਿਖਾਉਂਦੇ ਆ। ਕੀਲਾ ਪਟਾਈ, ਗੁਰਦੁਆਰਾ ਤਾੜੀ ਸਾਹਿਬ।
ਔਰ 40 ਸਿੰਘਾਂ ਦੀ, ਸ਼ਹੀਦਾਂ ਸਿੰਘਾਂ ਦੀ ਤੇ 52 ਜੋੜ ਮੇਲੇ ਮਨਾਏ
ਆਹ ਹਾਥੀ ਭੋਲਾ, ਇਹ ਵੀ ਬਹੁਤ ਮਸ਼ਹੂਰ ਆ ਇੰਸਟਾਗ੍ਰਾਮ ਤੇ ਭੋਲਾ।
ਬਾਣੀ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ, ਜਿਨ੍ਹਾਂ ਦੇ ਸੰਪੂਰਨ ਨਿਰਵਿਘਨਤਾ ਸਹਿਤ ਗੁਰਬਾਣੀਆਂ ਦੇ
ਵੱਜਦੇ ਹੋਏ ਕਹਿੰਦੇ ਘੋੜਸਵਾਰੀ ਲਈ ਤਿਆਰ ਹੋ ਗਿਆ ਸਾਹਿਬ, ਸੰਗਤਾਂ ਵੀ ਨਾਲ ਦੇਖਣ ਨੂੰ ਪਹੁੰਚ ਰਹੀਆਂ। ਦੇਖੋ ਜੀ ਨਗਾਰਿਆਂ ਦੀ ਵੱਜ ਰਹੇ ਨਾਲ, ਇੱਧਰ ਘੋੜੇ ਖੜੇ ਨੇ ਤਿਆਰ ਬਰ ਤਿਆਰ ਜੀ। ਕਹਿੰਦੇ ਜਥਾ ਜੀ ਐਂਟਰ ਹੋ ਚੁੱਕੇ ਆ ਕਹਿੰਦੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਭਾਈ ਹੋ ਗਈ ਸਟਾਰਟ, ਦੇਖੋ ਚੈੱਕ ਕਰੋ ਜੀ ਘੋੜਾ ਦੀ ਰੋਡ। ਉਹ ਦੇਖੋ, ਉਹ ਹੈ ਨਿਸ਼ਾਨ। ਹਾਂ, ਸਤਿ ਸ੍ਰੀ ਅਕਾਲ।
ਆ ਤਾਂ ਹੁਣ ਗਰਮ ਕਰੇ ਆ, ਆ ਤਾਂ ਗਰਮ ਕਰੇ ਜਾਂਦੇ ਨੇ।
ਕਰੋ ਜੀ ਤੁਸੀਂ ਇੱਧਰ
ਉਹ ਦੇਖੋ।
ਹੈ ਦੇਖੋ।
ਉਹ ਛੋਟਾ ਜਿਹਾ ਦੇਖ ਕੇ ਬਈ ਜਾਂਦਾ ਡਰ ਜਾਂਦਾ।
ਸਤਿ ਸ੍ਰੀ ਅਕਾਲ।
ਹੈਲੋ।
ਲੋ ਜੀ,
ਖਤਰਨਾਕ ਘੋੜੇ ਭੱਜ ਰਹੇ ਐ।
ਹਾਂ, ਕੀ ਕਹਿਣਾ ਚਾਹੁੰਦੇ ਤੁਸੀਂ?
ਆਨੇ ਘੋੜਿਆਂ ਦੀ ਭਈ ਕਰੀ ਵੀ ਧੂਆ ਡਰਾਈਵ, ਜਿਹਨੇ ਬੰਦੇ ਨੇ ਧੂਆ ਉਡਾਇਆ ਵਾ।
ਆ ਗਿਆ ਬੰਦੇ ਸਾਰੇ ਤੇ ਮੱਥਾ ਟੇਕ ਲਿਆ ਤੇ ਹੁਣ ਚੱਲਦੇ ਆ। ਵਾਹਿਗੁਰੂ ਫੇਰ ਦੇ ਦਿੱਤਾ ਮੁੰਡੇ ਨੇ ਤੇ ਚੱਲਦੇ ਆ ਮਿੱਤਰੋ। ਹੁਣ ਪਹੁੰਚ ਗਿਆ ਬਾਹਮਣ ਮਾਜਰੇ ਤੇ ਉਹ ਬੈਲੀ ਨੂੰ ਛੱਡ ਦਈਏ ਤੇ ਨਾਲੇ ਗੱਦੇ ਰੱਖ ਦਈਏ ਤੇ ਹੁਣ ਚੱਲਦੇ ਆ ਘਰ ਨੂੰ। ਇੱਧਰ ਸਾਡੇ ਵੀਰ ਦਾ ਦੂਆ tractor ਵੀ ਆ ਗਿਆ, ਕਹਿੰਦੇ ਟਰੈਲਾ। ਆਹ ਬੰਦਾ ਸਾਡਾ ਢਿੱਲਾ ਏ ਨਹੀਂ ਇਹਨੇ ਜਾਣਾ ਤਾਂ ਵੱਡੇ ਵੀਰ ਨੇ ਸਾਡੇ ਨੇ ਬਾਹਲਾ ਢਿੱਲਾ ਹੋ ਗਿਆ। ਠੀਕ ਹੈ, ਹੁਣ ਦਵਾਈ ਦਵੂਈ ਲੈ ਲਈ, ਓਕੇ ਜਮਾਂ ਤੇ ਹੁਣ ਕੋਈ ਨਾ, ਹੁਣ ਫਤਿਹਗੜ੍ਹ ਸਾਹਿਬ ਤਾਂ ਜਾਵਾਂਗੇ ਆਪਾਂ। ਬਾ ਠੀਕ ਹੈ, ਠੀਕ ਹੈ। ਪਹੁੰਚ ਗਿਆ ਘਰਾਂ, ਟਾਈਮ ਹੋ ਗਿਆ ਪੂਰੇ 6 ਵੱਜ ਗਏ, ਤਾਂ ਵੀ ਟਾਈਮ ਨਾਲ ਆ ਜਾਂਦੇ ਯਾਰ ਬਾਬੇ ਦੀ ਮਿਹਰ ਨਾਲ ਅਸੀਂ। ਹਾਂ ਬਸ 6 ਵੱਜ ਗਏ, ਚਲੋ ਕੋਈ ਨਾ। ਤੇ ਮਿੱਤਰੋ ਲਿਟਲ ਬੁਆਏ ਖੜਾ ਦਈਏ ਤੇ ਗੋਪੀ ਵਾਲੀ ਪਹਿਲਾਂ ਆਲਟੋ ਕੱਢਣੀ ਆ ਚਾਬੀ ਬ్రో। ਤੇ ਮਿੱਤਰੋ ਬਲੌਗ ਅੱਜ ਵਾਲਾ ਕਰਦੇ ਆਪਾਂ ਇੱਥੇ ਹੀ ਐਂਡ।